ਹੁਣ ਘੋਲਿਆ ਗੁੜ, ਪੰਜ ਮਿੰਟ ਲੈ ਲਿਆ ਘੋਲਣ ਤੇ। ਥੋੜਾ ਜਿਹਾ ਗੁੜ ਘੱਟ ਲਾਲ ਹੈਗਾ, ਤਾਂ ਕਰਕੇ ਲਾਲੀ ਜਿਹੀ ਹੋਈ ਜਾਂਦੀ।
ਖਾ ਦੇਖ, ਲਓ ਜੀ, ਖਾ ਲਓ। ਦੇਖ
ਖਾ ਲਿਆ।
ਕਿਆ ਮੜ ਗਈ ਨਾ ਮਿੰਟਾਂ ਚ। ਗੱਲ ਸੁਣ ਮੇਰੀ, ਗੱਲ ਸੁਣ ਮੇਰੀ, ਲੈ।
ਹਾਂ।
ਖਾਣ ਨੂੰ ਬਣਾਈਏ ਕੁਛ?
ਹਾਂ।
ਕੀ ਬਣਾਈਏ?
ਗੁਲਗੁਲੇ।
ਹੈਂ, ਕੀ ਬਣਾਵਾਂ?
ਗੁਲਗੁਲੇ।
ਗੁਲਗੁਲੇ ਬਣਾਈਏ? ਹੂੰ, ਸੇਵੀਆਂ ਬਣਾਈਏ ਗੁੜ ਵਾਲੀਆਂ, ਖਾ ਲੈ। ਗੁਰਫਤਿਹ ਕਹਿੰਦਾ ਮੈਂ ਗੁੜ ਵਾਲੀਆਂ ਸੇਵੀਆਂ ਖਾਣੀਆਂ ਨੇ। ਤੇ ਪਹਿਲਾਂ ਆਪਾਂ ਦੋ ਕੁ ਗਲਾਸ ਪਾਣੀ ਦੇ ਪਾ ਕੇ ਰੱਖਤੇ ਹੈਗੇ, ਤੇ ਹੁਣ ਇਹਦੇ ਵਿੱਚ ਆਪਾਂ ਗੁੜ ਪਾਤਾ।
ਉਹ ਖਾਣਾ ਕੁਛ ਹੋ ਜੇ ਪਾ ਲੈਣੇ ਆ ਤੇ ਪੀਪੇ ਦੇ ਥੱਲੇ।
ਵਿੱਚ ਇੱਕ ਕੱਪੀ ਆਪਾਂ ਖੰਡ ਦੀ ਪਾ ਲਈ। ਲਓ ਬਈ, ਦੋ ਚਮਚੇ ਆਪਾਂ ਵਿੱਚ ਦੇਸੀ ਘਿਓ ਪਾ ਲਿਆ।
ਦੇਸੀ ਘਿਓ।
ਹੁਣ ਘੋਲਿਆ ਗੁੜ, ਪੰਜ ਕੁ ਮਿੰਟ ਲੈ ਲਿਆ ਘੋਲਣ ਤੇ। ਟੱਬਰ ਦੇ ਹਿਸਾਬ ਨਾਲ ਆਪਾਂ ਨੇ ਵਿੱਚ ਸੇਵੀਆਂ ਪਾ ਲਈਆਂ, ਜਿੰਨੇ ਕੁ ਜਾਣੇ ਖਾਣ ਵਾਲੇ। ਵਿੱਚ ਇਲਾਇਚੀਆਂ ਪਾਤੀ ਆਪਾਂ ਨੇ ਦੋ ਕੁ।
ਪਾਣੀ ਤਾਂ ਸੁੱਕ
ਪਾਣੀ ਘਟ ਗਿਆ ਸੀਗਾ ਤੇ ਆਪਾਂ ਨੇ ਥੋੜਾ ਜਿਹਾ ਪਾਣੀ ਹੋਰ ਪਾ ਲਿਆ ਵਿੱਚ। ਲਓ ਵੀ ਮਿੱਤਰੋ, ਬਣਨ ਲੱਗ ਗਈਆਂ ਆਪਣੀਆਂ ਸੇਵੀਆਂ। ਵਿੱਚ ਕੜਛੀ ਘੁਮਾ ਦੀ ਥੋੜੀ ਜਿਹੀ। ਲਓ ਵੀ ਮਿੱਤਰੋ, ਬਣ ਗਈਆਂ ਆਪਣੀਆਂ ਸੇਵੀਆਂ। ਪੰਦਰਾਂ ਕੁ ਮਿੰਟ ਲਾਏ ਆ ਬਣਨ ਨੂੰ। ਹਜੇ ਗਰਮ ਨੇ ਸੇਵੀਆਂ।
ਜਿਹੜੀ ਤੁਹਾਡੀ ਝਾਰਨੀ ਬਣੀ ਨੂੰ ਨਹੀਂ
ਪਾਣੀ ਲਿਆ ਕੇ ਦੇ।
ਪਾਣੀ ਖੰਘ ਨਹੀਂ ਆਉਂਦੀ।
ਸਵਾਦ ਬਣੀਆਂ ਨੇ ਸੇਵੀਆਂ। ਖਾ ਕੇ ਦੱਸ ਕਿਵੇਂ ਬਣੀਆਂ ਨੇ। ਹੂੰ, ਹਜੇ ਸਮਾਰ ਕੇ ਤਾਂ ਖਾਧੀ ਨਹੀਂ, ਪਹਿਲੀ ਕਹਿੰਦਾ ਹਾਂ।
ਆਏ ਦੇ।
ਸਵਾਦ ਹੈ?
YouTube ਤੇ ਟੀਵੀ।
ਹੈ?
YouTube।
Net ਲਵਾਈਏ, ਵਾਈਫਾਈ। ਅੱਛਾ, ਇਹ ਕਹਿੰਦਾ ਆਪਾਂ ਵਾਈਫਾਈ ਲਵਾ ਲਓ ਪਾਪਾ। ਅਸੀਂ ਵੈਸੇ ਵੀ ਲਵਾਉਣਾ ਸੀ, ਗੱਲ ਕਰਕੇ ਹਟੇ ਸੀਗੇ ਵਾਈਫਾਈ ਦੀ। ਕਹਿੰਦਾ ਛੇਤੀ ਲਵਾਓ ਹੁਣ, ਕਹਿੰਦਾ ਟੀਵੀ ਨਾਲ ਮੈਨੂੰ ਕਨੈਕਟ ਕਰਕੇ ਦਿਓ। ਕੋਈ ਨਾ, ਕਰ ਦਾਂਗੇ ਕਨੈਕਟ।
ਹਾਂ।
ਤੇ
YouTube ਤੇ ਵੀ ਚੱਲਦੀ।
ਇੱਕ ਕਹਿੰਦਾ ਮੈਨੂੰ ਕਮਰੇ 'ਚ ਕਹਿੰਦਾ ਪੇਪਰ ਲਵਾ ਕੇ ਦਿਓ, ਕਮਰੇ 'ਚ ਜਿਹੜਾ ਪੇਪਰ ਨਹੀਂ ਲੱਗਦਾ ਕੰਧਾਂ ਤੇ, ਕਹਿੰਦਾ ਉਹ ਲਵਾਓ। ਪਰ ਵੈਸੇ ਵੀ ਉਹ ਪੇਪਰ ਵਧੀਆ ਹੁੰਦਾ। ਸਾਡੇ ਆਹ ਵੇਖੋ, ਆਹ ਕਿੰਨਾ ਜ਼ਿਆਦਾ ਰੰਗ ਲਹਿ ਗਿਆ। ਜਿਹੜਾ ਕਲਰ ਹੁੰਦਾ ਤਾਂ ਦੋ ਸਾਲ ਦੋ ਸਾਲਾਂ ਬਾਅਦ ਲਹਿਣ ਲੱਗ ਜਾਂਦਾ। ਨਾਲੇ ਉਹਦੀ ਤਾਂ ਗਾਰੰਟੀ ਹੁੰਦੀ ਆ। ਉਹ ਵਧੀਆ ਪੇਪਰ ਚੀਜ਼ ਵਧੀਆ ਹੈਗੀ। ਹੁਣ ਦੇਖਾਂਗੇ ਅੱਗੇ ਉਹੀ ਲਵਾਵਾਂਗੇ ਸਾਰੇ ਕਮਰਿਆਂ 'ਚ। ਠੀਕ ਹੈ, ਠੀਕ ਹੈ, ਤੈਨੂੰ ਪੇਪਰ ਲਵਾ ਕੇ ਦੇ ਦਾਂਗੇ ਇੱਕ, ਤੇ ਕਮਰਾ ਉਹ ਵਧੀਆ ਬਣਾ ਕੇ ਤੈਨੂੰ ਉੱਥੇ ਕੰਪਿਊਟਰ ਕੰਪਾਟਰ ਲਾ ਕੇ ਘੈਂਟ ਬਣਾ ਦਾਂਗੇ, ਤੇ ਇੱਕ ਤੇਰਾ ਨੈੱਟ ਲਵਾ ਦਾਂਗੇ। ਓਕੇ, ਅੱਜ ਹੀ ਕਿਵੇਂ ਲਵਾ ਦਈਏ? ਖੜ ਜਾ, ਪਹਿਲਾਂ ਪਤਾ ਕਰਾਂਗੇ ਆਪਾਂ ਵੀ ਕਿੰਨੇ ਕੁ ਪੈਸੇ ਲੱਗਣਗੇ, ਮਹੀਨੇ ਦਾ ਕਿੰਨਾ ਆਇਆ ਕਰੂ ਖਰਚਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹੜਾ ਵਾਈਫਾਈ ਲਵਾਈਏ ਆਪਾਂ ਜਿਹਦੀ ਵਧੀਆ ਸਪੀਡ ਹੋਵੇ, ਤੇ ਬਾਕੀ ਵੀ ਕਿੰਨੇ ਕੁ ਪੈਸਿਆਂ 'ਚ ਪੈ ਜਾਊਗਾ ਆਪਾਂ ਨੂੰ। ਕਮੈਂਟ ਕਰਕੇ ਦੱਸਿਓ ਜਿਨ੍ਹਾਂ ਨੇ ਲਵਾਇਆ ਹੋਇਆ ਜਾਂ ਕੋਈ ਕੰਮ ਕਰਦਾ ਇਹ ਚੀਜ਼ ਦਾ। ਉਹਨੂੰ ਪਾ ਦੇ, ਛੋਟੀ ਨੂੰ ਪਾ ਦੇ,
ਆ ਰਹਿੰਦੀ
ਉਹਨੂੰ ਖਵਾਇਆ।
ਉਹ ਵਿੱਚ ਪਈ ਹੁੰਦੀ ਆ ਮੇਰੀ।
ਜਾਓ ਜਾਓ ਜਾਓ।
ਇਹ ਮੈਨੂੰ ਪਿਆਰਾ ਕਹਿੰਦੀ ਆ।
ਆਏ ਨਹੀਂ, ਆਏ ਰੋਟੀ ਫੜ ਕੇ ਤੇ ਮੂੰਹ ਕੋਲ ਕਰਦੇ, ਆਪੇ ਖਾ ਲੂਗੀ।
ਨਾ ਮੂੰਹ ਖੋਲੀ
ਚੱਲ ਚੱਲ, ਫਿਰ ਉਹਦੇ ਵਿੱਚ ਤਾਂ ਸਿੱਟ ਦੇ, ਉਹਦੇ ਵਿੱਚ ਸਿੱਟਿਆ, ਇਕੱਠੀਆਂ ਸਿੱਟਣਾ ਐ, ਤੋੜ ਕੇ ਕਾਹਤੋਂ ਸਿੱਟਦਾ?
ਨਾ।
ਕੁਛ ਨਹੀਂ ਕਹਿੰਦੀ। ਆ ਜਾ ਆ ਜਾ ਆ ਜਾ, ਮੈਂ ਖਵਾਵਾਂ। ਲੈ ਲੈ ਮੈਂ ਖਵਾਵਾਂ, ਲੈ ਮੈਂ ਖਵਾਵਾਂ, ਲੈ ਮੈਂ ਖਵਾਵਾਂ, ਫੜਾ ਤਾਂ ਦੇ।
ਉਹ ਖਾਂਦੀ ਆ।
ਲੈ ਇੱਕ ਮੈਂ ਖਵਾ ਦੇਣਾ, ਇੱਕ ਮੈਨੂੰ ਦੇ ਦੇ ਫਿਰ।
ਮੈਂ ਓਏ
ਇਹ ਤਾਂ ਬੜੀ ਵਧੀਆ ਖਾ ਕੇ ਦਿਖਾਓ ਤੈਨੂੰ। ਆ ਜਾ, ਇੱਕ ਮੈਨੂੰ ਫੜਾ ਦੇ, ਇੱਕ ਰੋਟੀ, ਇੱਕ ਰੋਟੀ ਦੇ ਦੇ, ਇੱਕ ਰੋਟੀ ਦੇ ਨਾ। ਹਾਂ, ਆ ਦੇਖੀ, ਚੱਲ ਆ ਦੇ, ਐਂ ਖਵਾ, ਆ ਦੇਖ। ਲਓ ਜੀ, ਖਾ ਲਓ। ਦੇਖ
ਖਾ ਲਿਆ।
ਕਿਆ ਮੜ ਗਈ ਨਾ ਮਿੰਟਾਂ ਚ।
ਇੱਕ ਇੱਕ ਰਹਿ ਗਈ, ਇੱਕ ਦਾ ਕਿਵੇਂ ਹਾਲ ਕਰਾਂ?
ਇੱਧਰ ਸਾਡਾ ਗੁਰਫਤਿਹ ਬਾਲਟੀ ਚੱਕੀ ਫਿਰਦਾ, ਦੁੱਧ ਇਕੱਠਾ ਕਰਨ ਜਾਂਦੇ ਹੁੰਦੇ ਆ ਇਹ। ਜਾ ਵਗ ਜਾ, ਕਰਾ ਲਿਆ ਦੁੱਧ ਇਕੱਠਾ। ਜਾ ਜਾਓ, ਵਗ ਜਾਓ।